ਕਾਂਗਰਸ ਦੇ ਕਲੇਸ਼ ਵਿੱਚ ਤੇ ਦੱਸ ਦਈਏ ਕਿ ਹੁਣ ਨਵਜੋਤ ਸਿੱਧੂ ਵੀ ਪੰਜਾਬ ਆ ਗਏ ਨੇ ਤੇ ਦੱਸ ਦਈਏ ਕਿ ਅੰਮ੍ਰਿਤਸਰ ਰਿਹਾਇਸ਼ ਦੇ ਵਿੱਚ ਉਹ ਮੌਜੂਦ ਨੇ ਤੇ ਜਿਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਡਾਕਟਰ ਸਿੱਧੂ ਦੇ ਅ, ਜਿਹੜੇ ਕਿ ਬਿਆਨ ਉਸ ਨੂੰ ਲੈ ਕੇ ਉਹ ਬਿਆਨ ਦੇਣਗੇ। ਤਾਂ ਜਿਸ ਤੋਂ ਬਾਅਦ ਹੁਣ ਉੱਥੇ ਹੀ ਉਹਨਾਂ ਨੇ ਹਜੇ ਤੱਕ ਅ, ਜਿਹੜਾ ਕਿ ਪੰਜ ਸੌ ਕਰੋੜ ਦੀ ਕੁਰਸੀ ਦੇ ਉੱਤੇ ਜੋ ਡਾਕਟਰ ਸਿੱਧੂ ਨੇ ਬਿਆਨ ਦਿੱਤਾ ਸੀ, ਉਸ ਦੇ ਉੱਤੇ ਹਜੇ ਚੁੱਪ ਧਾਰੀ ਬੈਠੀ ਆ। ਤੇ ਜਿਸ ਤੋਂ ਬਾਅਦ ਹੁਣ ਉਹ ਅੰਮ੍ਰਿਤਸਰ ਆ ਗਏ ਨੇ ਤੇ ਜਿਸ ਦੇ ਦੌਰਾਨ ਦੱਸਿਆ ਜਾ ਰਿਹਾ ਹੈ ਕਿ ਮੁੰਬਈ ਤੋਂ ਸਿੱਧਾ ਉਹ ਅੰਮ੍ਰਿਤਸਰ ਪਹੁੰਚ ਚੁੱਕੇ ਨੇ ਤੇ ਜਿਸ ਤੋਂ ਬਾਅਦ ਰਿਹਾਇਸ਼ ਦੇ ਵਿੱਚ ਹਜੇ ਮੌਜੂਦ ਨੇ। ਤੇ ਅੱਜ ਸਵਾਲ ਇਹ ਬਣਦਾ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਆਪਣੀ ਪਤਨੀ ਨੂੰ ਲੈ ਕੇ ਕੋਈ ਬਿਆਨ ਜੋ ਦੇਣ ਦੇ ਹੋਏ ਨਜ਼ਰ ਆਉਣਗੇ, ਤਾਂ ਜਿਸ ਦੇ ਤਹਿਤ ਹੁਣ ਸਭ ਦੀਆਂ ਨਜ਼ਰਾਂ ਜਿਹੜੀ ਹੈ ਕਿ ਨਵਜੋਤ ਸਿੱਧੂ ਦੇ ਉੱਤੇ ਟਿਕੀਆਂ ਹੋਈਆਂ ਨਜ਼ਰ ਆ ਰਹੀਆਂ। ਹਾਲਾਂਕਿ ਦੱਸ ਦਈਏ ਕਿ ਬੀਤੇ ਦਿਨਾਂ ਦੇ ਵਿੱਚ ਡਾਕਟਰ ਅ, ਨਵਜੋਤ ਕੌਰ ਸਿੱਧੂ ਅ, ਜਿਹੜੇ ਕਿ ਬਿਆਨ ਦਿੰਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਪੰਜ ਸੌ ਕਰੋੜ ਅ, ਦੀ ਕੁਰਸੀ ਦੇ ਉੱਤੇ ਜਿਹੜਾ ਕਿ ਕਾਂਗਰਸ ਦਾ ਕਲੇਸ਼ ਨਜ਼ਰ ਆਉਂਦਾ ਹੈ ਤੇ ਜਿਸ ਤੋਂ ਬਾਅਦ ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਦੀ ਜਿਹੜੀ ਹੈ ਕਿ ਕੁੰਡਲੀਆਂ ਖੋਲਦੇ ਹੋਏ ਨਜ਼ਰ ਆਉਂਦੇ ਨੇ। ਤੇ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਸੀਐਮ ਮਾਨ ਦੇ ਨਾਲ ਰਾਜਸਥਾਨ ਦੇ ਵਿੱਚ ਮਿਲੇ ਨੇ ਤੇ ਦੂਜੇ ਪਾਸੇ ਪ੍ਰਤਾਪ ਬਾਜਵਾ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਬੀਜੇਪੀ ਦੇ ਨਾਲ ਲਿੰਕ ਨੇ। ਹਾਲਾਂਕਿ ਸੁਖਜਿੰਦਰ ਰੰਧਾਵਾ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਮਗਲਰਾਂ ਨਾਲ ਅਤੇ ਗੈਂਗਸਟਰਾਂ ਦੇ ਨਾਲ ਲਿੰਕ ਨੇ ਤੇ ਜਿਸ ਤੋਂ ਬਾਅਦ ਡਾਕਟਰ ਜਿਹੜੇ ਕਿ ਨਵਜੋਤ ਕੌਰ ਸਿੱਧੂ ਇਹ ਬਿਆਨ ਦਿੰਦੇ ਨੇ ਤੇ ਆਪਣੇ ਹੀ ਕਾਂਗਰਸ ਦੀ ਲੀਡਰਸ਼ਿਪ ਦੇ ਉੱਤੇ ਤਿੱਖੇ ਨਿਸ਼ਾਨੇ ਸਾਧਦੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਮੇਰਾ ਬਿਆਨ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਤੇ ਜਿਸ ਦੇ ਆਧਾਰ ਤੇ ਉੱਥੇ ਹੀ ਰਾਜਾ ਵੜਿੰਗ ਨੇ ਜਿਹੜਾ ਕਿ ਇਸ ਦੇ ਉੱਤੇ ਇੱਕ ਵੱਡਾ ਐਕਸ਼ਨ ਲਿਆ ਤੇ ਉੱਥੇ ਹੀ ਕਾਂਗਰਸ ਪਾਰਟੀ ਦੇ ਵਿੱਚੋਂ ਉਹਨਾਂ ਨੂੰ ਆਊਟ ਕਰ ਦਿੱਤਾ, ਸਸਪੈਂਡ ਕਰ ਦਿੱਤਾ। ਹਾਲਾਂਕਿ ਹੁਣ ਉਹ ਦੂਜੇ ਪਾਸੇ ਸਵਾਲ ਇਹ ਬਣਦਾ ਹੈ ਕਿ ਸੁਖਜਿੰਦਰ ਰੰਧਾਵਾ ਨੇ ਵੀ ਲੀਗਲ ਨੋਟਿਸ ਭੇਜ ਦਿੱਤਾ ਤੇ ਜੋ ਉਹ ਦੱਸਦੀ ਹੈ ਕਿ ਮੈਡਮ ਸਿੱਧੂ ਦੇ ਕਰੀਬੀ ਨੇ, ਉਹਨਾਂ ਨੂੰ ਵੀ ਹੁਣ ਉਹਨਾਂ ਨੇ ਲੈ ਕੇ ਜਿਹੜਾ ਕਿ ਬਿਆਨ ਦਿੱਤਾ ਤੇ ਜਿਸ ਦੇ ਆਧਾਰ ਤੇ ਦੱਸਦੀ ਹੈ ਕਿ ਜਿਹੜੇ ਕਿ ਮਿੱਠੂ ਮੈਦਾਨ ਨੇ ਉਹਨਾਂ ਨੇ ਇੱਕ ਬਿਆਨ ਦਿੱਤਾ ਤੇ ਜਿਸ ਤੋਂ ਬਾਅਦ ਉਹਨਾਂ ਨੇ ਗੰਭੀਰ ਇਲਜ਼ਾਮ ਲਾਏ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਮੈਡਮ ਦੇ ਬੀਜੇਪੀ ਦੇ ਨਾਲ ਖੁਦ ਲਿੰਕ ਨੇ, ਜਿਸ ਤੋਂ ਬਾਅਦ ਕੁਝ ਗੰਭੀਰ ਇਲਜ਼ਾਮਾਂ ਤੋਂ ਤਹਿਤ ਉੱਥੇ ਹੀ ਜਿਹੜਾ ਕਿ ਮੈਡਮ ਸਿੱਧੂ ਉਸ ਨੂੰ ਵੀ ਲੀਗਲ ਨੋਟਿਸ ਭੇਜ ਦਿੰਦੀ ਹੈ। ਹਾਲਾਂਕਿ ਉਹਨਾਂ ਨੇ ਕਿਹਾ ਕਿ ਸੱਤ ਦਿਨ ਨੇ ਤੁਹਾਡੇ ਕੋਲ, ਮਾਫੀ ਮੰਗ ਲਓ, ਨਹੀਂ ਸਿੱਧੀ ਕਾਰਵਾਈ ਕਰਾਂਗੇ। ਤੇ ਦੂਜੇ ਪਾਸੇ ਹੁਣ ਇਹਨਾਂ ਦੇ ਵਿਚਕਾਰ ਹੀ ਜਿਹੜੇ ਕਿ ਨਵਜੋਤ ਸਿੰਘ ਸਿੱਧੂ ਖੁਦ ਹੁਣ ਪੰਜਾਬ ਆ ਗਏ ਨੇ ਤੇ ਜਿਸ ਤੋਂ ਬਾਅਦ ਅੰਮ੍ਰਿਤਸਰ ਆਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਮੁੰਬਈ ਤੋਂ ਹੁਣ ਸਿੱਧਾ ਉਹਨਾਂ ਨੇ ਅੰਮ੍ਰਿਤਸਰ ਦੀ ਰਿਹਾਇਸ਼ ਦੇ ਵਿੱਚ ਮੌਜੂਦ ਨੇ ਤੇ ਜਿਸ ਦੇ ਵਿੱਚ ਸਭ ਦੀਆਂ ਨਜ਼ਰਾਂ ਹੁਣ ਨਵਜੋਤ ਸਿੱਧੂ ਦੇ ਉੱਤੇ ਟਿਕੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੇਖਣਾ ਹੋਵੇਗਾ ਕਿ ਅੱਜ ਉਹ ਕੀ ਬਿਆਨ ਦਿੰਦੇ ਨੇ, ਕਿਉਂਕਿ ਕਾਫੀ ਦਿਨ ਹੋ ਗਏ ਨੇ ਲਗਾਤਾਰ ਇਹ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਾਂਗਰਸ ਦੇ ਵਿੱਚ ਇਸ ਮੁੱਦੇ ਨੇ, ਇਸ ਬਿਆਨ ਨੇ ਜਿਹੜੇ ਕਿ ਸਿਆਸੀ ਭੁਚਾਲ ਲਿਆ ਕੇ ਰੱਖ ਦਿੱਤੇ ਨੇ, ਤੇ ਜਿਸ ਦੇ ਤਹਿਤ ਹੁਣ ਨਵਜੋਤ ਸਿੰਘ ਸਿੱਧੂ ਵੀ ਅੰਮ੍ਰਿਤਸਰ ਰਿਹਾਇਸ਼ ਆ ਚੁੱਕੇ ਨੇ, ਤੇ ਜਿਸ ਦੇ ਆਧਾਰ ਤੇ ਹੁਣ ਦੇਖਣਾ ਹੋਵੇਗਾ ਕਿ ਅੱਜ ਉਹ ਕੀ ਬੋਲਦੇ ਨੇ, ਕੀ ਜਿਹੜਾ ਕਿ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਜਾ ਰਿਹਾ ਹੈ। ਤੇ ਉੱਥੇ ਹੀ ਇਸ ਪੰਜ ਸੌ ਕਰੋੜ ਦੀ ਕੁਰਸੀ ਦੇ ਉੱਤੇ ਕਾਂਗਰਸ ਪਾਰਟੀ ਦੇ ਵਿੱਚ ਇੱਕ ਨਵਾਂ ਹੀ ਕਲੇਸ਼ ਜਾਰੀ ਹੈ। ਤੇ ਅੱਜ ਹੁਣ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਮੁੰਬਈ ਤੋਂ ਅੰਮ੍ਰਿਤਸਰ ਪਹੁੰਚੇ ਨੇ, ਅੰਮ੍ਰਿਤਸਰ ਦੀ ਰਿਹਾਇਸ਼ ਦੇ ਵਿੱਚ ਉਹ ਮੌਜੂਦ ਨੇ, ਤੇ ਜਿਸ ਦੇ ਤਹਿਤ ਉੱਥੇ ਹੀ ਅੱਜ ਬਿਆਨ ਦਿੰਦੇ ਹੋਏ ਨਜ਼ਰ ਵੀ ਆ ਸਕਦੇ।